ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਫੁੱਲ ਇਲਾਸਟਿਕ pant plazo ਦੀ ਸਟਿਚਿੰਗ ਸਿੱਖਾਂਗੇ। ਸਭ ਤੋਂ ਪਹਿਲਾਂ ਆਪਾਂ ਫਰੰਟ ਔਰ ਬੈਕ ਪਾਰਟ ਦੋਨਾਂ ਦੇ ਹੀ ਆਸਣਾਂ ਨੂੰ ਜੁਆਇੰਟ ਕਰਾਂਗੇ, ਠੀਕ ਹੈ। ਬਿਲਕੁਲ ਬਰੀਕ ਬਖੇ ਦੀ ਸਿਲਾਈ ਲਗਾਉਣੀ ਆ ਔਰ ਖਿੱਚ ਕੇ ਸਿਲਾਈ ਲਗਾਉਣੀ ਆ। ਦੋਨੇ ਆਸਣ ਜੁਆਇੰਟ ਹੋ ਗਏ ਆ ਜੀ। ਹੁਣ ਫਰੰਟ ਵਾਲਾ ਪਾਰਟ ਲਵਾਂਗੇ ਜਿੱਥੇ ਆਪਾਂ ਪਾਕਟ ਅਟੈਚ ਕਰਨੀ ਆ। Plazo ਦਾ ਇਹ ਆਪਣੀ ਸਿੱਧੀ ਸਾਈਡ ਆ। ਇਹਦੇ ਸਭ ਤੋਂ ਪਹਿਲਾਂ ਆਪਾਂ ਉੱਪਰ ਵਾਲੀ ਸਾਈਡ ਤੋਂ ਇੱਕ 2.5 ਇੰਚ ਦਾ ਨਿਸ਼ਾਨ ਲਗਾਉਣਾ, ਠੀਕ ਹੈ। ਜਿਹੜੀ ਸਾਈਡ ਆਪਾਂ ਇਲਾਸਟਿਕ ਲਗਾਉਣਾ ਨਾ, ਉਧਰਲੀ ਸਾਈਡ ਤੋਂ 2.5 ਇੰਚ ਦਾ ਨਿਸ਼ਾਨ ਲਗਾਵਾਂਗੇ। ਤੇ ਇੱਥੋਂ ਆਪਾਂ ਜਿਹੜਾ ਇਹ ਪਾਕਟ ਅਟੈਚ ਕਰਨੀ ਆ, ਉਹ ਪਾਕਟ ਦਾ ਜਿਹੜਾ ਆਪਾਂ ਸਿਰਾ ਲਾਉਣਾ, ਠੀਕ ਹੈ ਜੀ, ਉਹ ਆਪਾਂ ਉੱਥੋਂ ਸਟਾਰਟ ਕਰਨਾ ਇੱਦਾਂ, ਠੀਕ ਹੈ। ਤੇ ਜਿਹੜਾ ਆਪਾਂ ਕੱਟ ਲਾਇਆ ਤੇ ਉਸ ਕੱਟ ਨੂੰ ਦੂਜੇ ਕੱਟ ਦੇ ਉੱਪਰ ਦੋ ਤਿੰਨ ਵਾਰੀ ਚੰਗੀ ਤਰ੍ਹਾਂ ਸਿਲਾਈ ਲਗਾ ਲਾਂਗੇ ਔਰ ਇਹ ਕੱਟ ਵੀ ਲਗਾਵਾਂਗੇ। ਪਾਕਟ ਨੂੰ ਬਾਹਰ ਵਾਲੀ ਸਾਈਡ ਕਰ ਲਾਂਗੇ ਔਰ ਕੋਰਨਰ ਕੱਢ ਲਾਂਗੇ ਜਿਹੜੇ ਆਪਾਂ ਹੁਣ ਕੱਟ ਲਾਏ ਆ ਨਾ, ਇੱਦਾਂ ਚੰਗੀ ਤਰ੍ਹਾਂ ਕੋਰਨਰ ਕੱਢ ਕੇ ਇੱਕ ਇੱਕ ਪੈਰ ਦੀ ਸਿਲਾਈ ਲਗਾਉਣੀ ਆ। ਆ ਦੇਖੋ ਇੱਦਾਂ ਇੱਧਰਲੀ ਸਾਈਡ ਤੋਂ ਸਟਾਰਟ ਕਰਨਾ ਸਿਲਾਈ ਲਗਾਉਣਾ, ਦੂਜਾ ਕੋਰਨਰ ਵੀ ਕੱਢ ਲਾਂਗੇ। ਹੁਣ ਇੱਧਰ ਮੋੜ ਲਾਂਗੇ। ਉਸ ਤੋਂ ਬਾਅਦ ਦੇਖੋ ਪਾਕਟ ਨੂੰ ਆਪਾਂ ਬਾਹਰ ਵਾਲੀ ਸਾਈਡ ਕੱਢਾਂਗੇ, ਇਹ ਇੱਦਾਂ, ਠੀਕ ਹੈ। ਤੇ ਥੱਲੇ ਵਾਲੀ ਸਾਈਡ ਤੋਂ ਬਿਲਕੁਲ ਬਰੀਕ ਸਿਲਾਈ ਲਗਾਉਣੀ ਆ। ਪੂਰਾ Plazo ਜੀ ਜਿਹੜਾ ਆਪਾਂ ਬਰੀਕ ਸਿਲਾਈ ਤੇ ਹੀ ਸਟਿਚ ਕਰਨਾ ਹੈ, ਠੀਕ ਹੈ। ਦੋ ਤਿੰਨ ਵਾਰੀ ਪੱਕਾ ਕਰਕੇ ਘੁਮਾ ਕੇ ਸਿਲਾਈ ਲਗਾ ਲਾਂਗੇ। ਪਾਕਟ ਨੂੰ ਅੰਦਰ ਕਰਾਂਗੇ ਔਰ ਉੱਪਰ ਵਾਲੀ ਸਾਈਡ ਤੋਂ ਪਾਕਟ ਦੇ ਕੱਪੜੇ ਨੂੰ ਬਰਾਬਰ ਕਰਾਂਗੇ। ਬਰਾਬਰ ਕਰਕੇ ਤੇ ਪਾਕਟ ਨੂੰ ਸੈੱਟ ਕਰ ਲਾਂਗੇ। ਸੈੱਟ ਕਰਕੇ ਇਹ ਇੱਦਾਂ, ਠੀਕ ਹੈ। ਤੇ ਹੁਣ ਥੱਲੇ ਵਾਲੀ ਸਾਈਡ ਤੋਂ ਆਪਾਂ ਸਿਲਾਈ ਲਗਾਉਣੀ ਸਟਾਰਟ ਕਰਾਂਗੇ, ਜਿੱਥੇ ਆਪਣੀ ਪਾਕਟ ਹੈ ਨਾ ਉੱਥੋਂ।
ਦੋ ਤਿੰਨ ਵਾਰੀ ਪੱਕਾ ਕਰਕੇ ਸਿੱਧੀ ਸਿਲਾਈ ਲਗਾਉਣੀ ਆ। ਧਿਆਨ ਰਵੇ ਪੋਕਿਟ ਨਹੀਂ ਜੁੜਨੀ ਚਾਹੀਦੀ ਔਰ ਪੋਕਿਟ ਦੇ ਨਾਲ ਨਾਲ ਸਿਲਾਈ ਲਗਾਉਣੀ ਆ। ਕੱਪੜੇ ਨੂੰ ਸੈੱਟ ਕਰਦੇ ਹੋਏ ਬਿਲਕੁਲ ਨਾਲ ਸਿਲਾਈ ਲਗਾਉਣੀ ਆ, ਠੀਕ ਹੈ। ਇੱਥੋਂ ਤੱਕ ਲਿਆ ਕੇ ਹੁਣ ਜਿਹੜੀ ਸਾਈਡ ਆਪਣੀ ਪੋਕਿਟ ਮੁੜੀ ਹੋਈ ਹੈ, ਥੱਲੇ ਵਾਲੀ ਸਾਈਡ ਆ ਦੇਖੋ, ਠੀਕ ਹੈ, ਨਹੀਂ ਅਟੈਚ ਹੋਈ ਆਪਣੀ ਪੋਕਿਟ। ਪੂਰੇ ਧਿਆਨ ਨਾਲ ਹੁਣ ਥੱਲੇ ਵਾਲੀ ਪੋਕਿਟ ਨੂੰ ਸਿਲਾਈ ਲਗਾ ਲਾਂਗੇ। ਇਹ ਆਪਣੀ ਪੋਕਿਟ ਲੱਗ ਗਈ ਆ। ਆ ਦੇਖੋ, ਤੁਹਾਨੂੰ ਵਿਖਾਉਣੀ ਆ ਮੈਂ ਕਿੰਨੀ ਫਿਨਿਸ਼ਿੰਗ ਦੇ ਨਾਲ ਹੈ। ਇਹ ਮੋਬਾਈਲ ਕਵਰ ਵੀ ਮੈਂ ਤੁਹਾਨੂੰ ਲਗਾ ਕੇ ਦਿਖਾਉਣੀ ਆ। ਇਹ ਆ ਦੇਖੋ, ਠੀਕ ਹੈ, ਬੜੀ ਹੀ ਆਸਾਨੀ ਨਾਲ ਜਿਹੜਾ ਆਪਣਾ ਮੋਬਾਈਲ ਹੈ ਉਹ ਆ ਜਾਂਦਾ ਪਾਕਟ ਦੇ ਵਿੱਚ। ਹੁਣ ਇਹਦੇ ਉੱਪਰ ਆਪਾਂ ਬੈਕ ਪਾਰਟ ਅਟੈਚ ਕਰਨਾ ਹੈ। ਚਾਹੇ ਤੁਸੀਂ ਉੱਪਰ ਵਾਲੀ ਸਾਈਡ ਤੋਂ ਸਿਲਾਈ ਲਗਾਓ, ਚਾਹੇ ਥੱਲੇ ਵਾਲੀ ਸਾਈਡ ਤੋਂ। ਆਪਾਂ ਪੋਚੇ ਵਾਲੀ ਸਾਈਡ ਤੋਂ ਕੱਟ ਨੂੰ ਕੱਟ ਦੇ ਨਾਲ ਚੰਗੀ ਤਰ੍ਹਾਂ ਮਿਲਾ ਕੇ ਔਰ ਖਿੱਚ ਕੇ ਸਿਲਾਈ ਲਗਾਵਾਂਗੇ, ਠੀਕ ਹੈ। ਜਿਹੜੇ ਆਪਾਂ ਇਹ ਕੱਟ ਲਗਾਏ ਆ, ਇਹ ਬਿਲਕੁਲ ਆਪਾਂ ਬਰਾਬਰ ਮਿਲਾਉਣੇ ਆ, ਕਿਉਂਕਿ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਕਟਿੰਗ ਦੱਸੀ ਹੋਈ ਹੈ, ਸਮਝਾਈ ਹੋਈ ਹੈ, ਤੇ ਉਹਦੇ ਅਕੋਰਡਿੰਗ ਜੇ ਤੁਸੀਂ ਪਲਾਜੋ ਸਟਿਚ ਕਰੋਗੇ, ਤੁਹਾਨੂੰ ਸਟਿਚਿੰਗ ਟਾਈਮ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਠੀਕ ਹੈ। ਹੁਣ ਦੇਖੋ, ਇਹ ਆਪਣੀ ਥੱਲੇ ਪੋਕਿਟ ਆ ਤੇ ਪੋਕਿਟ ਦੇ ਉੱਪਰ ਸਿਲਾਈ ਨਹੀਂ ਲੱਗਣੀ ਚਾਹੀਦੀ, ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ ਆ। ਬੜੇ ਹੀ ਧਿਆਨ ਨਾਲ, ਚੰਗੀ ਤਰ੍ਹਾਂ ਧਿਆਨ ਰਵੇ ਕਿ ਪੋਕਿਟ ਨਹੀਂ ਜੁੜਨੀ ਚਾਹੀਦੀ। ਜਦੋਂ ਤੁਸੀਂ ਇੱਦਾਂ ਹੱਥ ਰੱਖੋਗੇ ਨਾ, ਤੁਹਾਨੂੰ ਮਹਿਸੂਸ ਹੋਊਗਾ ਵੀ ਫੀਲ ਹੁੰਦਾ ਇਹਦੇ 'ਚ ਕਿ ਜਿਹੜੀ ਆਪਣੀ ਸਿਲਾਈ ਹੈ ਉਹ ਸਿਲਾਈ ਦੇ ਉੱਪਰ ਹੀ ਲੱਗ ਰਹੀ ਆ, ਠੀਕ ਹੈ। ਇੱਦਾਂ ਫੀਲ ਕਰਕੇ ਕੱਪੜੇ ਨੂੰ ਚੰਗੀ ਤਰ੍ਹਾਂ ਬਰਾਬਰ ਉੱਪਰ ਵਾਲੀ ਸਾਈਡ ਤੋਂ ਵੀ ਕਰਨਾ, ਕੋਈ ਵੱਧ ਘੱਟ ਨਹੀਂ ਕਰਨਾ। ਤੇ ਆਹ ਦੇਖੋ, ਆਪਣੀ ਪੋਕਿਟ ਬੈਕ ਪਾਰਟ ਦੇ ਨਾਲ ਵੀ ਅਟੈਚ ਹੋ ਗਈ ਆ। ਹੁਣ ਦੂਜੀ ਸਿਲਾਈ ਵੀ ਹੈ ਜੀ, ਉਹ ਆਪਾਂ ਪੌਂਚਿਆਂ ਤੋਂ ਹੀ ਲਗਾਵਾਂਗੇ, ਠੀਕ ਹੈ। ਆ ਦੇਖੋ, ਕੱਟ ਨਾਲ ਕੱਟ ਨੂੰ ਚੰਗੀ ਤਰ੍ਹਾਂ ਮਿਲਾ ਕੇ ਸੇਮ ਪ੍ਰੋਸੈਸ ਨਾਲ ਸਿਲਾਈ ਕਰਾਂਗੇ। ਆ ਦੇਖੋ, ਕੱਪੜੇ ਨੂੰ ਚੰਗੀ ਤਰ੍ਹਾਂ ਬਰਾਬਰ ਕਰਨਾ ਹੈ, ਕੋਈ ਵੀ ਕੱਪੜਾ ਵੱਧ ਘੱਟ ਨਹੀਂ ਛੱਡਣਾ। ਹੁਣ ਆਪਾਂ ਪੌਂਚਾ ਫੋਲਡ ਕਰਾਂਗੇ, ਅੱਧਾ ਇੰਚ ਇੱਦਾਂ ਔਰ ਜਿੱਥੇ ਕੱਟ ਲਗਾਇਆ ਐਵੇਂ, ਠੀਕ ਹੈ। ਜਿੰਨਾ ਚਿਰ ਤੁਸੀਂ ਕਟਿੰਗ ਨਹੀਂ ਦੇਖੋਗੇ, ਓਨਾ ਚਿਰ ਤੁਹਾਨੂੰ ਸਟਿਚਿੰਗ ਨਹੀਂ ਸਮਝ ਆਉਣੀ। ਸੋ ਪਹਿਲਾਂ ਕਟਿੰਗ ਵਾਲੀ ਵੀਡੀਓ ਜੀ ਜਿਹੜੀ ਆਪਣੀ ਲਾਈਵ ਦੇ ਵਿੱਚ ਇਹਨੂੰ ਆਪਾਂ ਕਟਿੰਗ ਕੀਤਾ, ਤੇ ਜ਼ਰੂਰ ਜਾ ਕੇ ਵੇਖਿਆ ਜੇ, ਸਮਝਣ ਦੀ ਕੋਸ਼ਿਸ਼ ਕਰਿਓ। ਸੌਖੇ ਮੈਥਡ ਨਾਲ ਆਪਾਂ ਕਟਿੰਗ ਕੀਤੀ ਆ, ਤੇ ਜਦੋਂ ਤੁਸੀਂ ਕਟਿੰਗ ਵੇਖ ਲਓਗੇ, ਫਿਰ ਤੁਹਾਨੂੰ ਸਟਿਚਿੰਗ ਸਮਝ ਆ ਜੂਗੀ। ਅੱਧਾ ਇੰਚ ਬਸ ਇੱਦਾਂ ਫੋਲਡ ਕਰਨਾ ਹੈ ਔਰ ਸਿਲਾਈ ਨਾਲ ਸਿਲਾਈ ਦੇਖੋ ਬਰਾਬਰ ਹੋਣੀ ਚਾਹੀਦੀ ਆ, ਔਰ ਕੱਪੜੇ ਨੂੰ ਪ੍ਰੋਪਰ ਤਰੀਕੇ ਨਾਲ ਫੋਲਡ ਕਰਦੇ ਹੋਏ ਸਿੱਧੀ ਸਿਲਾਈ ਲਗਾਉਣੀ ਆ ਬਰੀਕ ਪਲੇਨ ਦੀ ਪ੍ਰੋਪਰ ਫਿਨਿਸ਼ਿੰਗ ਦੇ ਨਾਲ।
ਸੇਮ ਆਪਾਂ ਦੂਜਾ ਪੌਂਚਾ ਫੋਲਡ ਕਰ ਲਾਂਗੇ। ਪੌਂਚਿਆਂ ਦੀ ਸਿਲਾਈ ਲੱਗ ਗਈ ਹੈ ਜੀ। ਹੁਣ ਆਪਾਂ ਆਸਣ ਦੀ ਸਿਲਾਈ ਲਗਾਵਾਂਗੇ, ਠੀਕ ਹੈ। ਇਹ ਜਿੰਨਾ ਵੀ ਤੁਸੀਂ ਪੌਂਚਾ ਰੱਖਣਾ ਹੋਵੇ ਓਨੇ ਤੇ ਨਿਸ਼ਾਨ ਲਗਾ ਕੇ ਔਰ 2-3 ਵਾਰੀ ਪੱਕਾ ਕਰਕੇ ਸੈਂਟਰ ਤੋਂ ਜਿਹੜੇ ਆਪਾਂ ਸਿਲਾਈ ਲਗਾਉਣੀ ਹੈ, ਇਹ ਵੀ ਪੂਰੀ ਖਿੱਚ ਕੇ ਸਿਲਾਈ ਲਗਾਉਣੀ ਆ। ਆਸਣ ਤੋਂ ਆਸਣ ਨੂੰ ਚੰਗੀ ਤਰ੍ਹਾਂ ਸਿਲਾਈ ਮਿਲਾ ਕੇ 2-3 ਵਾਰੀ ਇੱਥੋਂ ਪੱਕਾ ਕਰ ਲੈਣਾ ਤੇ ਦੂਜੇ ਪੌਂਚੇ ਤੋਂ ਪੌਂਚਾ ਫੜ ਕੇ ਖਿੱਚ ਕੇ ਸਿਲਾਈ ਲਗਾਉਣੀ ਆ, ਠੀਕ ਹੈ। ਇਹਦੇ ਨਾਲ ਕੀ ਹੈ ਜੀ, ਖਿੱਚ ਕੇ ਸਿਲਾਈ ਲਗਾਉਣ ਨਾਲ ਆਸਣ ਦੀ ਜਿਹੜੀ ਸਿਲਾਈ ਹੈ ਉਹ ਟੁੱਟਦੀ ਨਹੀਂ। ਹੁਣ ਆਪਾਂ ਇਲਾਸਟਿਕ ਲਿਆ ਹਿੱਪ ਦੇ ਹਿਸਾਬ ਨਾਲ, ਇਲਾਸਟਿਕ ਨੂੰ ਵੀ 7-8 ਵਾਰੀ ਪੱਕਾ ਕਰ ਲਾਂਗੇ ਚੰਗੀ ਤਰ੍ਹਾਂ। ਇਹ ਆਪਾਂ ਹਿੱਪ ਦੇ ਹਿਸਾਬ ਨਾਲ ਲਿਆ ਜੀ ਇਲਾਸਟਿਕ, 5-7 ਵਾਰੀ ਪੱਕਾ ਕਰ ਲਿਆ। ਹੁਣ ਇਲਾਸਟਿਕ ਨੂੰ ਚੰਗੀ ਤਰ੍ਹਾਂ ਆਪਾਂ ਖੋਲ ਲਾਂਗੇ, ਠੀਕ ਹੈ। ਇਹ ਹੁਣ ਬੈਕ ਪਾਰਟ ਜਿਹੜਾ ਆਪਾਂ ਵਧਾ ਕੇ ਕਟਿੰਗ ਕਰਦੇ ਹਾਂ, ਠੀਕ ਹੈ, ਤੁਹਾਨੂੰ ਇਲਾਸਟਿਕ ਲਾਉਣ ਦੇ ਵਿੱਚ ਦਿੱਕਤ ਨਾ ਆਵੇ, ਇਹਦੇ ਲਈ ਤੁਸੀਂ ਕੀ ਕਰਨਾ ਜੀ, ਪੂਰੇ ਹੀ ਰਾਊਂਡ ਦੇ ਵਿੱਚ ਇੱਦਾਂ ਪਹਿਲਾਂ ਕੱਚੀ ਸਿਲਾਈ ਲਗਾ ਲੈਣੀ ਆ, ਠੀਕ ਹੈ। ਚਾਹੇ ਤੁਸੀਂ ਬਰੀਕ ਸਿਲਾਈ ਲਗਾਓ, ਥੋੜ੍ਹਾ ਥੋੜ੍ਹਾ ਫੋਲਡ ਕਰਦੇ ਹੋਏ ਪੂਰੇ ਹੀ ਰਾਊਂਡ ਦੇ ਵਿੱਚ ਸਿਲਾਈ ਲਗਾ ਲੈਣੀ ਆ, ਠੀਕ ਹੈ। ਕਿਉਂਕਿ ਆਪਾਂ ਇਹਦੇ ਵਿੱਚ ਕੋਈ ਵੀ ਐਕਸਟਰਾ ਪੱਟੀ ਫੋਲਡ, ਐਕਸਟਰਾ ਪੱਟੀ ਹੈ ਜੀ ਜਿਹੜੀ, ਉਹ ਅਲੱਗ ਤੋਂ ਲੈ ਕੇ ਆਪਾਂ ਨਹੀਂ ਲਗਾਉਣੀ, ਠੀਕ ਹੈ। ਐਸੇ ਪੱਟੀ ਨੂੰ ਆਪਾਂ ਫੋਲਡ ਕਰਨਾ ਹੈ ਜਿਹੜਾ ਆਪਾਂ ਕਟਿੰਗ ਟਾਈਮ ਕਟਿੰਗ ਕੀਤਾ, ਠੀਕ ਹੈ, ਐਕਸਟਰਾ ਲੈ ਕੇ। ਇਹ ਬੈਕ ਪਾਰਟ ਹੈ। ਹੁਣ ਆਪਾਂ ਇਲਾਸਟਿਕ ਲਵਾਂਗੇ, ਇਲਾਸਟਿਕ ਨੂੰ ਐਵੇਂ ਰੱਖਣਾ ਤੁਸੀਂ, ਠੀਕ ਹੈ, ਇਹ ਇੱਦਾਂ, ਤੇ ਕੱਪੜੇ ਨੂੰ ਬਸ ਸਿੰਗਲ ਫੋਲਡ ਹੀ ਜਿਵੇਂ ਆਪਾਂ ਪਹਿਲਾਂ ਕੀਤਾ ਐਸੇ ਤਰੀਕੇ ਨਾਲ ਰੱਖਣਾ ਬਸ ਤੁਸੀਂ, ਠੀਕ ਹੈ। ਦੁਬਾਰਾ ਫੋਲਡ ਨਹੀਂ ਕਰਨਾ, 2-3 ਵਾਰੀ ਪੱਕਾ ਕਰ ਲੈਣਾ। ਔਰ ਜਿਹੜੀ ਆਪਾਂ ਸਿਲਾਈ ਲਾਈ ਹੈ ਨਾ, ਐਸੇ ਸਿਲਾਈ ਦੇ ਉੱਪਰ ਸਿਲਾਈ ਲਗਾਉਂਦੇ ਹੋਏ ਤੁਸੀਂ ਦੇਖਿਓ ਬੜੇ ਹੀ ਆਸਾਨੀ ਨਾਲ, ਠੀਕ ਹੈ, ਇਲਾਸਟਿਕ ਤੁਹਾਡਾ ਇਨਸਰਟ ਹੋਊਗਾ। ਸਿਲਾਈ ਨਾਲ ਸਿਲਾਈ ਬਰਾਬਰ, ਕਦੇ ਵੀ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ ਜੀ ਇਲਾਸਟਿਕ ਲਗਾਉਣ ਲੱਗੇ। ਕਦੇ ਵੀ ਇਹ ਚੀਜ਼ ਨਹੀਂ ਸੋਚਣੀ ਤੁਸੀਂ ਕਿ ਆਪਾਂ ਅਲੱਗ ਤੋਂ ਪੱਟੀ ਲਵਾਂਗੇ ਫਿਰ ਉਹ ਅਟੈਚ ਕਰਾਂਗੇ ਵੀ ਕਟਿੰਗ ਆਪਾਂ ਕਿਸ ਹਿਸਾਬ ਨਾਲ ਕੀਤੀ ਆ। ਸੋ ਇਸ ਮੈਥਡ ਨਾਲ ਤੁਸੀਂ ਇਲਾਸਟਿਕ ਲਗਾਉਣਾ।
ਬਸ ਧਿਆਨ ਰੱਖਣਾ ਜੀ, ਜਿਹੜੀ ਆਪਣੀ ਸਲਾਈਆਂ ਨੇ, ਇਹ ਸਾਈਡ ਦੀਆਂ ਸਲਾਈਆਂ, ਆਸਣ ਦੀਆਂ ਸਲਾਈਆਂ, ਇਹ ਸਲਾਈਆਂ ਇਦਾਂ ਇੱਕ ਦੂਜੇ ਦੇ ਸਾਹਮਣੇ ਹੋਣੀਆਂ ਚਾਹੀਦੀਆਂ ਨੇ, ਠੀਕ ਹੈ। ਆ ਦੇਖੋ, ਇਲਾਸਟਿਕ ਨੂੰ ਆਪਾਂ ਆਪਣੇ ਕੋਲੇ ਖਿੱਚਣਾ। ਦੋ ਤਿੰਨ ਵਾਰੀ ਪੱਕਾ ਕਰ ਲਿਆ। ਪੱਕਾ ਕਰਨ ਤੋਂ ਬਾਅਦ ਪੂਰੇ ਹੀ ਇਲਾਸਟਿਕ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਾਂ। ਸੈੱਟ ਕਰਨ ਤੋਂ ਬਾਅਦ ਹੁਣ ਸੈਂਟਰ ਦੇ ਵਿੱਚ ਆਪਾਂ ਸਿਲਾਈ ਲਗਾਉਣੀ ਆ। ਇਹ ਸਿਲਾਈ ਤੁਸੀਂ ਜ਼ਰੂਰ ਲਗਾਉਣੀ ਆ, ਕਿਉਂਕਿ ਇਹਦੇ ਨਾਲ ਕੀ ਹੈ ਜੀ, ਆਪਣੀ ਜਿਹੜੀ ਇਲਾਸਟਿਕ ਆ ਉਹ ਪੁੱਠੀ ਨਹੀਂ ਹੁੰਦੀ, ਯਾਨੀ ਕਿ ਘੁੰਮਦੀ ਨਹੀਂ। ਦੋਨੋਂ ਸਾਈਡ ਖਿੱਚ ਕੇ ਸਿਲਾਈ ਲਗਾਉਣੀ ਆ। ਪੂਰੀ ਇਲਾਸਟਿਕ ਨੂੰ ਆਪਾਂ ਖਿੱਚ ਕੇ ਲਗਾ ਲਿਆ ਜੀ ਤੇ ਐਕਸਟਰਾ ਥ੍ਰੈਡ ਹੈ ਜੀ ਜਿਹੜੇ, ਉਹ ਤੁਸੀਂ ਨਾਲ ਦੇ ਨਾਲ ਕੱਟਦੇ ਰਹਿਣਾ, ਕਿਉਂਕਿ ਇਹਦੇ ਨਾਲ ਫਿਨਿਸ਼ਿੰਗ ਬਹੁਤ ਲੱਗਦੀ ਹੈ ਸੂਟ ਦੇ ਵਿੱਚ। ਤੇ ਇਹ ਦੇਖੋ ਜੀ, ਇਲਾਸਟਿਕ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਲੱਗਿਆ। ਇਹ ਹੈ ਜੀ ਆਪਣੀ ਪੈਂਟ ਪਲਾਜ਼ੋ ਦੀ ਫਾਈਨਲ ਲੁੱਕ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੀ।